ਲਾਈ ਚੜ੍ਹਦੀ ਕਲਾ ਦੇ ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ। ਦੇਖੋ ਬਾਈ, ਕਿਹੜੇ ਪਿੰਡੋਂ ਆਏ ਹੋ, ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ, ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ। ਟੈਂਕੀ ਭਰ ਕੇ ਲਿਆਏ ਆ ਬਾਈ, ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ ਯਾਰ, ਚੰਗੀ ਯਾਰ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੇਗੀ। ਇਧਰ ਮੋਰਚੇ ਦੇ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਫਿਰ ਘਟ ਗਏ ਵਿਚਾਰਿਆਂ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ ਆ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਜਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ। ਦੇਖੋ ਬਾਈ, ਕਿਹੜੇ ਪਿੰਡੋਂ ਆਏ ਹੋ, ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ, ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ। ਟੈਂਕੀ ਭਰ ਕੇ ਲਿਆਏ ਆ ਬਾਈ, ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ ਯਾਰ, ਚੰਗੀ ਯਾਰ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੇਗੀ। ਇਧਰ ਮੋਰਚੇ ਦੇ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਫਿਰ ਘਟ ਗਏ ਵਿਚਾਰਿਆਂ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ ਆ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਜਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ। ਦੇਖੋ ਬਾਈ, ਕਿਹੜੇ ਪਿੰਡੋਂ ਆਏ ਹੋ, ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ, ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ।
ਟੈਂਕੀ ਭਰ ਕੇ ਲਿਆਏ ਆ ਬਾਈ, ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ। ਯਾਰ ਚੰਗੀ ਗੱਲ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੀ। ਇਧਰ ਮੋਰਚੇ ਦੇ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਖੈਰ ਘਟ ਗਏ ਵਿਚਾਰਿਆਂ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਜਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ। ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ। ਦੇਖੋ ਬਾਈ, ਕਿਹੜੇ ਪਿੰਡੋਂ ਆਏ ਹੋ, ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ, ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ। ਟੈਂਕੀ ਭਰ ਕੇ ਲਿਆਏ ਆ ਬਾਈ, ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ। ਯਾਰ ਚੰਗੀ ਗੱਲ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੀ। ਇਧਰ ਮੋਰਚੇ ਦੇ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਖੈਰ ਘਟ ਗਏ ਵਿਚਾਰਿਆਂ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਜਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ। ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ। ਦੇਖੋ ਬਾਈ, ਕਿਹੜੇ ਪਿੰਡੋਂ ਆਏ ਹੋ, ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ, ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ। ਟੈਂਕੀ ਭਰ ਕੇ ਲਿਆਏ ਆ ਬਾਈ, ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ। ਯਾਰ ਚੰਗੀ ਗੱਲ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੇਗੀ। ਇਧਰ ਮੋਰਚੇ ਦੀ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਖੈਰ ਘਟ ਗਏ, ਵਿਚਾਰਿਆਂ ਦੀ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਜਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ। ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ। ਦੇਖੋ ਬਾਈ, ਕਿਹੜੇ ਪਿੰਡੋਂ ਆਏ ਹੋ, ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ, ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ, ਟੈਂਕੀ ਭਰ ਕੇ ਲਿਆਏ ਆ ਬਾਈ। ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ ਯਾਰ, ਚੰਗੀ ਗੱਲ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੇਗੀ। ਇਧਰ ਮੋਰਚੇ ਦੀ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਖੈਰ ਘਟ ਗਏ, ਵਿਚਾਰਿਆਂ ਦੀ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਜਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ। ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ। ਦੇਖੋ ਬਾਈ, ਕਿਹੜੇ ਪਿੰਡੋਂ ਆਏ ਹੋ, ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ, ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ, ਟੈਂਕੀ ਭਰ ਕੇ ਲਿਆਏ ਆ ਬਾਈ। ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ ਯਾਰ, ਚੰਗੀ ਗੱਲ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੇਗੀ। ਇਧਰ ਮੋਰਚੇ ਦੀ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਖੈਰ ਘਟ ਗਏ, ਵਿਚਾਰਿਆਂ ਦੀ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ।
ਕਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ। ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ ਦੇਖੋ। ਬਾਈ ਕਿਹੜੇ ਪਿੰਡੋਂ ਆਏ ਹੋ ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ, ਟੈਂਕੀ ਭਰ ਕੇ ਲਿਆਏ ਆ ਬਾਈ। ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ ਯਾਰ, ਚੰਗੀ ਯਾਰ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੇਗੀ। ਇਧਰ ਮੋਰਚੇ ਦੇ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਖੈਰ ਘਟ ਗਏ ਵਿਚਾਰਿਆਂ ਦੀ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ ਆ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਕਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ। ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ ਦੇਖੋ। ਬਾਈ ਕਿਹੜੇ ਪਿੰਡੋਂ ਆਏ ਹੋ ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ, ਟੈਂਕੀ ਭਰ ਕੇ ਲਿਆਏ ਆ ਬਾਈ। ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ ਯਾਰ, ਚੰਗੀ ਯਾਰ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੇਗੀ। ਇਧਰ ਮੋਰਚੇ ਦੇ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾਵੜੀ ਖੈਰ ਘਟ ਗਏ ਵਿਚਾਰਿਆਂ ਦੀ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ ਆ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਕਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਸਾਈਡ ਆ ਸਕਦੇ ਹੋ ਮੋਰਚੇ ਦੇ। ਦੁੱਧ ਦੀ ਸੇਵਾ, ਵਾਹ ਵਾਹ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ ਦੇ। ਸਾਰਿਆਂ ਨੂੰ ਦੁੱਧ ਵਰਤਾਈ ਜਾਂਦੇ ਬਾਈ ਹੋਰੀ ਦੇਖੋ। ਬਾਈ ਕਿਹੜੇ ਪਿੰਡੋਂ ਆਏ ਹੋ ਮਾੜਾ ਦੱਸਿਓ ਭਰਾ।
ਢਬਾਲੀ ਤੋਂ ਆਇਆ, ਰਾਮਪੁਰਾ ਫੂਲ ਕੋਲ।
ਢਬਾਲੀ ਬਈ ਰਾਮਪੁਰਾ ਫੂਲ ਕੋਲੋਂ ਬਾਈ ਹੋਰੀ ਜੀਪ ਤੇ ਮਗਰ ਟੈਂਕੀ ਪਾ ਕੇ ਲਿਆਏ ਆ। ਮਹਾਰਾਜ ਇਹਨਾਂ ਦੀ ਚੜ੍ਹਦੀ ਕਲਾ ਬਖਸ਼ੇ ਇਹਨਾਂ ਨੂੰ। ਇਧਰ ਪ੍ਰਸ਼ਾਸਨ ਤੇ ਇਧਰ ਦੁੱਧ ਵਰਤ ਰਿਹਾ ਹੈ, ਟੈਂਕੀ ਭਰ ਕੇ ਲਿਆਏ ਆ ਬਾਈ, ਸਾਰਿਆਂ ਨੂੰ ਪਾ ਕੇ ਵਿਚਾਰਿਆਂ ਨੂੰ ਚਾਹ ਪਾਣੀ ਲਈ ਥੋੜਾ ਥੋੜਾ। ਚਲੋ ਮਿਲ ਗਿਆ ਦੁੱਧ, ਕੰਮ ਵੀ ਹੋ ਗਿਆ ਆਪਣਾ, ਹਨਾ, ਸੌਖਾ ਹੋ ਜੂਗਾ। ਹੋਰ ਸੁਣਾਓ, ਠੀਕ ਹੈ? ਲੱਗ ਗਿਆ ਜੀ ਹੁਣ ਮੋਰਚੇ ਤੇ ਕਿ ਨਹੀਂ?
ਲੱਗ ਗਿਆ, ਲੱਗ ਗਿਆ ਜੀ, ਵਧੀਆ।
ਲੱਗ ਗਿਆ ਯਾਰ, ਚੰਗੀ ਗੱਲ ਹੈ।
ਇਹ ਮਿੰਟ ਚ ਕਮੀ ਰਹਿ ਗਈ।
ਇਧਰ ਬਈ ਪੁਲਿਸ ਹੀ ਪੁਲਿਸ ਲਗੜੇਗੀ। ਇਧਰ ਮੋਰਚੇ ਦੇ ਸੰਗਤ ਡਟੀ ਹੋਈ ਹੈ। ਪੁਲਿਸ ਹੁੰਦਾ ਜਾ ਵੜੀ ਖੈਰ ਘਟ ਗਏ ਵਿਚਾਰਿਆਂ ਦੀ ਡਿਊਟੀ ਇੱਥੇ ਤੇ ਨੇ ਆ ਕੇ ਬਹਿ ਜਾਂਦੇ ਆ। ਹਸਪਤਾਲ ਬਣਾਇਆ, ਜੇ ਕਿਸੇ ਨੇ ਆਉਣਾ ਹੋਵੇ ਬਈ ਹਸਪਤਾਲ ਤੇ ਇਸ ਸਾਈਡ ਆਇਓ, ਹਵੇਲੀ ਵਾਲੀ ਸਾਈਡ। ਦੂਜੀ ਸਾਈਡ ਬੰਦ ਹੈ ਸਟੇਜ ਕਰਕੇ ਜਮਾ। ਜਿਹੜੇ ਪਾਸੇ ਹਵੇਲੀ ਬਣੀ ਹੋਈ ਹੈ, ਇਸੇ ਸਾਈਡ ਆ ਸਕਦੇ ਹੋ।